ਮਹਿਕ ਨਾ ਚੱਪਲਾਂ ਬੂਹੇ ਨਾਲ ਮਾਰ ਮਾਰ ਕੇ ਖੇਡਦਾ ਤੇ ਅੱਜ ਅਸੀਂ ਆਪਣੇ ਸਟੋਰ ਨੂੰ ਲੌਕ ਲਾਇਆ ਸੀ, ਪਰ ਇਹਨੂੰ ਭੁਲੇਖਾ ਹੀ ਪਾਇਆ ਸੀ ਤੇ ਲੌਕ ਨੂੰ ਅਸੀਂ ਚਾਬੀ ਨਾਲ ਪੂਰਾ ਬੰਦ ਨਹੀਂ ਕੀਤਾ। ਹੁਣ ਉਹ ਖੋਲ੍ਹਣ ਡਿਆ, ਉਹਨੇ ਕੱਢ ਲੈਣਾ ਏ। ਕੱਢ ਲਿਆ ਮਹਿਕ। ਮਹਿਕ, ਤੇਰਾ ਨਾ ਦਿਮਾਗ ਬਹੁਤ ਕੰਮ ਕਰਦਾ ਏ। ਹਾਂਜੀ, ਕੱਢ ਲਿਆ ਏ। ਹਾਂ, ਬੈੱਡ ਥੱਲੇ ਵਾੜਤਾ, ਬੈੱਡ ਥੱਲੇ ਵਾੜਤਾ, ਲੁਕਾਤਾ ਹੁਣ। ਬਸ ਹੁਣ ਚੱਪਲਾਂ ਨਾਲ ਖੇਡਾਂ। ਇੱਕ ਵੀ ਜੋੜਾ ਸੈੱਟ ਹੋਇਆ ਨਹੀਂ ਰਹਿਣ ਦਿੰਦਾ, ਇੰਨਾ ਖਲਾਰਾ ਪਾਉਂਦਾ ਨਾ ਸਟੋਰ 'ਚ। ਅੱਜ ਅਸੀਂ ਇਹਦੇ ਤੋਂ ਤੰਗ ਹੋ ਕੇ ਤੇ ਸਟੋਰ ਨੂੰ ਲੌਕ ਲਾਇਆ ਸੀ। ਬਸ ਆਹ ਖੇਡਾਂ ਮਹਿਕ ਦੀਆਂ। ਖਿੱਝ ਚੜ੍ਹ ਜਾਂਦੀ ਕਈ ਵਾਰ ਤੇ ਇੰਨੀ ਜ਼ੋਰ ਜ਼ੋਰ ਨਾਲ ਮਾਰਦਾ ਏ। ਬਸ ਆਹ ਖੇਡਾਂ ਏ ਮਹਿਕ ਦੀਆਂ। ਆ ਮਹਿਕ, ਤੈਨੂੰ ਨਾ ਅੰਦਰ ਬੰਦ ਕਰ ਦੇਣਾ, ਲੌਕ ਕਰ ਦੇਣਾ ਏ। ਚਲੋ, ਆਪੇ ਹੀ ਕਰ ਲਿਆ। ਹਾਂਜੀ, ਬੰਦ ਕਰ ਦਈਏ? ਕਰ ਦਈਏ ਬੰਦ? ਮੈਂ ਲਾਈਟ ਆਫ ਕਰ ਦੇਣ ਲੱਗੀ ਆ। ਕਰ ਦਾਂ ਲਾਈਟ ਬੰਦ? ਚਲੋ, ਕਰ ਲਓ ਬੰਦ ਹੁਣ। ਕਰੋ ਦਰਵਾਜ਼ਾ ਬੰਦ। ਨਾ, ਲਾਈਟ ਨਹੀਂ ਔਨ ਕਰਨੀ। ਬਾਹਰ ਨਿਕਲੋ। ਕਿਉਂ ਨਹੀਂ? ਬਾਹਰ ਆਓ। ਫਿਰ ਮੈਂ ਵੀ ਨਹੀਂ ਕਹਿਣਾ ਮੰਨਣਾ, ਮੈਂ ਵੀ ਲਾਈਟ ਆਫ ਕਰਨ ਲੱਗੀ। ਤੁਸੀਂ ਆਓ ਬਾਹਰ। ਮੈਂ ਲਾਈਟ ਨਹੀਂ ਔਨ ਕਰਨੀ। ਚਲੋ, ਕਰ ਲਓ ਬੰਦ, ਕਰ ਲਓ ਬੰਦ, ਹਨੇਰਾ ਹੋਊਗਾ ਅੰਦਰ। ਮਾਸਾ ਵੀ ਨਹੀਂ ਡਰਦਾ ਹੈ, ਹਨੇਰੇ ਤੋਂ ਵੀ ਨਹੀਂ ਡਰਿਆ। ਉਹਦਾ ਡਰ ਹੋਰ ਵੀ ਲੱਥ ਗਿਆ ਕਿ ਕੁਛ ਨਹੀਂ ਹੁੰਦਾ ਹਨੇਰੇ 'ਚ। ਨਾ, ਲਾਈਟ ਤੇ ਔਨ ਨਹੀਂ ਕਰਨੀ। ਆਪੇ ਕਰ ਲੈਣੀ। ਚਲ। ਮੈਂ ਕਿਹਾ ਹੈਗਾ ਬੜਾ ਨੌਟੀ ਆ ਤੂੰ। ਮੰਮਾ ਨੂੰ ਧੱਕਾ ਮਾਰ ਕੇ, ਹਾਏ, ਮੰਮਾ ਨੂੰ ਧੱਕਾ ਮਾਰਿਆ। ਮੈਂ ਨਹੀਂ ਬੋਲਦੀ, ਮੈਂ ਬੋਲਣਾ ਨਹੀਂ ਆ ਹੁਣ, ਮੈਂ ਨਹੀਂ ਬੋਲਣਾ। ਮੰਮਾ ਗੁੱਸੇ ਹੋ ਗਿਆ।
ਹੁਣ ਮੂੰਹ ਕਿੱਦਾਂ ਦਾ ਬਣਾਉਂਦਾ। ਕੀ ਹੋਇਆ ਹੁਣ? ਹੈਂ? ਕੀ ਹੋਇਆ ਏ? ਉਹ ਦਰਵਾਜ਼ਾ ਬੰਦ ਕਰ ਲਓ, ਚੱਪਲਾਂ ਨਾਲ ਨਹੀਂ ਖੇਡਣਾ। ਹਸਾਉਣ ਦੀ ਕੋਸ਼ਿਸ਼ ਕਰਨ ਡਿਆ। ਮੈਂ ਕਿਹਾ ਹੈਗਾ ਬੜਾ ਨੌਟੀ ਵੈਸੇ ਤੂੰ, ਹੈ ਨਾ? ਬਾਏ।